ਦੇਖ ਸਕਦੇ ਹੋ ਜੀ, ਅੱਜ ਮਾਈਆਂ ਦਾ ਇਕੱਠ ਹੈ ਵੱਡਾ।
ਬੋਲੇ ਸੋ ਨਿਹਾਲ।
ਦੇਖ ਸਕਦੇ ਹੋ ਦੋਸਤੋ, ਵਾਰਡ ਨੰਬਰ 13 ਦੇ ਵਿੱਚ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਦੋਸਤੋ, ਵਾਰਡ ਨੰਬਰ 13 ਦੇ ਵਿੱਚ ਪੰਚੀ ਦੇ ਕੈਂਡੀਡੇਟ ਸੁਰਿੰਦਰ ਕੌਰ ਜੀ ਸਾਡੇ ਵਿਚਕਾਰ ਖੜੇ ਨੇ, ਦੇਖ ਸਕਦੇ ਹੋ ਵੱਡਾ ਭਰਵਾਂ ਵਾਈਫ ਬਲਜੀਤ ਸਿੰਘ। ਦੇਖ ਸਕਦੇ ਹੋ ਮੈਂਬਰੀ ਦੀ ਚੋਣ ਲੜ ਰਹੇ ਨੇ ਸ਼੍ਰੀਮਤੀ ਸੁਰਿੰਦਰ ਕੌਰ, ਵਾਈਫ ਬਲਜੀਤ ਸਿੰਘ ਸਮਰੌ। 13 ਨੰਬਰ ਵਾਰਡ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਚੋਣਾਂ ਹੋ ਰਹੀਆਂ ਨੇਗੀਆਂ ਸਾਡੇ ਕਨੀ, ਅਸੀਂ ਤਹਿ ਦਿਲੋਂ ਸਰਬਸੰਮਤੀ ਦੇ ਮੁਤਾਬਕ ਅਸੀਂ ਇਹਨੂੰ ਚੁਣਿਆਗਾ ਬਾਈ ਬਲਜੀਤ ਸਿੰਘ ਨੂੰ। ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਸਾਡੇ ਵਿਹੜੇ ਦਾ, ਸਾਡੇ ਨਗਰ ਦਾ। ਸਾਰੀ ਵੋਟ ਸੱਚੇ ਦਿਲੋਂ ਇਮਾਨਦਾਰੀ ਨਾਲ, ਇਹ ਬੰਦਾ ਇਮਾਨਦਾਰ ਤੇ ਸਹੀ ਸੁੱਚੇ ਤੇ ਸਹੀ ਬੰਦੇ ਨੇ, ਇਹਨਾਂ ਨੂੰ ਨਿਰਪੱਖ ਬੰਦੇ ਨੇ, ਕਿਸੇ ਦੀ ਮੇਰ ਪੱਖ ਨਹੀਂ ਕਰਨ ਵਾਲੇ, ਸਾਫ ਸੁਥਰੇ ਬੰਦੇ ਨੇ। ਇਸ ਕਰਕੇ ਪਹਿਲਾਂ ਤੋਂ ਲੈ ਕੇ ਸਾਡੇ ਪਰਿਵਾਰਾਂ ਦੇ ਵਿੱਚ ਵਿਚਰਦੇ ਨੇ। ਜਦੋਂ ਕਰੋਨਾ ਦੀ ਉਸ ਟਾਈਮ ਦੇ ਉੱਤੇ ਇਹ ਬੰਦਿਆਂ ਨੇ ਹੰਗਾਰਾ ਭਰਿਆ ਸੀਗਾ, ਕਿਸੇ ਨੂੰ ਕਿਸੇ ਵੀ ਕੰਮ ਦੀ ਲੋੜ ਆ ਗਈ, ਇਹ ਬੰਦਿਆਂ ਨੇ ਹੰਗਾਰਾ ਭਰ ਕੇ ਸਾਡੇ ਵਿੱਚ ਸਾਡਾ ਮਨ ਜਿੱਤਿਆ। ਅੱਜ ਅਸੀਂ ਇਹਨਾਂ ਨੂੰ ਖੁਸ਼ੀ ਤੌਰ ਤੇ ਜਿੱਤ ਪ੍ਰਾਪਤ ਦੇ ਅੱਜ ਜੈਕਾਰੇ ਲਾਉਂਦੇ ਹਾਂ। ਬੋਲੇ ਸੋ ਨਿਹਾਲ।
ਭਰਵਾਂ ਹੁੰਗਾਰਾ ਮਿਲ ਰਿਹਾ ਹੈਗਾ ਸਰਦਾਰਨੀ ਸੁਰਿੰਦਰ ਕੌਰ ਵਾਈਫ ਬਲਜੀਤ ਸਿੰਘ ਨੂੰ, ਦੇਖ ਸਕਦੇ ਹੋ। ਦੇਖ ਸਕਦੇ ਹੋ ਜੀ, ਵਾਰਡ ਨੰਬਰ 13 ਚ ਵੱਡਾ ਹੰਗਾਰਾ ਦੇਖ ਸਕਦੇ ਹੋ, ਬਾਈ ਖੜੇ ਨੇ।
ਕਰਦੇ ਆਪਾਂ। ਮਾਂ ਇਧਰੋਂ ਬਾਡੇ ਨਾਲ ਇਕੱਲੀ ਇਕੱਲੀ ਵੋਟ ਪਊ ਬਈ, ਐਨ ਜਿੱਤ ਪ੍ਰਾਪਤ ਆ, ਬਸ ਐਲਾਨ ਹੋਣਾ ਬਾਕੀ, ਜਿੱਤ ਗਈ ਇਹ ਤਾਂ।
ਭਾਈ ਨਿਰਪੱਖ ਬੰਦੇ ਨੂੰ ਵੋਟ ਪਾਵਾਂਗੇ। ਪਹਿਲਾਂ ਨਹੀਂ ਸਾਡਾ 5 ਨੰਬਰ 'ਚ ਕੰਮ ਕਿਸੇ ਨੇ ਕਰਿਆ ਹੈਗਾ, 5 ਨੰਬਰ 'ਚ ਘੱਟ ਤੇ ਪਹਿਲਾਂ ਸਾਡੇ।
ਠੀਕ ਹੈ।
ਬੋਲੇ ਸੋ ਨਿਹਾਲ।
ਸਾਡੇ ਉਹ ਮੈਂਬਰ ਵੱਲੋਂ ਸਪੋਰਟ ਆ ਜੀ।
ਠੀਕ ਹੈ ਜੀ। ਦੇਖ ਸਕਦੇ ਹੋ ਜੀ।
ਦੇਖ ਸਕਦੇ ਹੋ ਜੀ, ਸਮਾਜ ਸੇਵੀ ਸਤਨਾਮ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਵੀ।
ਹੈ ਨਹੀਂ ਜੀ, ਉਧਰ ਗਈਆਂ ਹੋਈਆਂ ਨੇ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੀ ਬੋਲ ਮਾਰ ਦੋ, ਬਾਹਰ
ਠੀਕ। ਅੱਛਾ।
ਗੱਲ ਗਏ ਸੀ, ਉਮੀਦ ਕਿੱਥੇ ਗਈ ਹੈ? ਮਾਸੀ ਕਾ
ਦੇਖ ਸਕਦੇ ਹੋ ਦੋਸਤੋ, ਘਰ ਘਰ ਸਵਾਗਤ ਹੋ ਰਿਹਾ ਹੈ ਵਾਰਡ ਨੰਬਰ 13 ਦੇ ਕੈਂਡੀਡੇਟ ਦਾ। ਇੱਕ ਬਰਾਬਰ ਹੈ, ਵੇਖ ਸਕਦੇ ਹੋ ਵੀ ਹਰੇਕ ਆਪਦੇ ਗੇਟ ਕੋਲੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਵਾਰਡ ਨੰਬਰ 13 ਦੇ ਵਿੱਚ ਦੇਖ ਸਕਦੇ ਹੋ ਦੋਸਤੋ, ਵੱਡਾ ਸਵਾਗਤ ਹੋ ਰਿਹਾ ਹੈ, ਜੋ ਕਿ ਪੰਚੀ ਦੇ ਕੈਂਡੀਡੇਟ ਸਰਦਾਰਨੀ ਸੁਰਿੰਦਰ ਕੌਰ, ਦੇਖ ਸਕਦੇ ਹੋ ਜੀ।